ਮੇਰੇ ਘਰ ਵਾਲਾ ਡਿਪਰੈਸ਼ਨ 'ਚ ਹੈ, ਬੇਟਾ ਮੇਰਾ ਬੈੱਡ ਰੈਸਟ ਤੇ ਹੈ ਤੇ ਸਾਨੂੰ ਇਨਸਾਫ ਚਾਹੀਦਾ। ਇਹ ਬੇਨਤੀ ਹੈ ਵੀ ਇਹ ਜਿਹੜੇ ਵਕੀਲ ਭਾਈਚਾਰਾ ਹੈ, ਇਹ ਇੱਕ ਵਾਰੀ ਸੱਚਾਈ ਦੀ ਗੱਲ ਸੁਣ ਕੇ ਸੱਚ ਦਾ ਸਾਥ ਦੇ ਵੀ ਮੁੰਸ਼ੀ ਸਾਹਿਬ ਸਾਨੂੰ ਬਚਾਓ ਅੱਜ, ਵੀ ਇਹ ਸਾਨੂੰ ਮਾਰੂਗਾ। ਫਿਰ ਉਹਨਾਂ ਨੇ ਟ੍ਰੈਫਿਕ ਪੁਲਿਸ ਲਾ ਕੇ ਸਾਨੂੰ ਸ਼ੀਸ਼ੇ ਤੱਕ ਟਪਾਇਆ। ਉਹਦੀ ਵਜ੍ਹਾ ਨਾਲ ਮੇਰੇ ਬੇਟਾ ਡਿਪਰੈਸ਼ਨ 'ਚ ਆਇਆ, ਉਹ ਬਹੁਤ ਬਿਮਾਰ ਹੈ ਜੀ, ਉਹਨੂੰ ਲੀਵਰ ਦੀ ਪ੍ਰੋਬਲਮ ਹੋ ਗਈ, ਉਹ ਬੈੱਡ ਰੈਸਟ ਤੇ ਹੈ। ਤੇ ਉਦੋਂ ਵਿੱਚ ਦੀ ਇਹਨੇ ਮੇਰੀ ਨੂੰਹ ਨੇ 2 ਜੂਨ 2022 ਨੂੰ ਮੇਰੇ ਬੇਟੇ ਨਾਲ ਲੜ ਕੇ ਆਪਦੀ ਮਾਰਨ ਦੀ ਧਮਕੀ ਦਿੱਤੀ ਵੀ ਮੈਂ ਮਰ ਜੂੰਗੀ, ਤੁਹਾਨੂੰ ਐਂ ਕਰ ਦੂੰ, ਤੁਹਾਨੂੰ ਐਂ ਕਰ ਦੂੰ। ਮੇਰੀ ਨੂੰਹ 2021, 23, 22 ਤਰੀਕ ਤੋਂ ਇਹ ਅਲੱਗ ਰਹਿ ਰਹੀ ਹੈ ਜੀ। ਉਹਨੇ ਕਿਹਾ ਵੀ ਇਹਨਾਂ ਨੇ ਆਪਾਂ ਨੂੰ ਦੇਖ ਲਿਆ, ਉਹਦੀ ਵਜ੍ਹਾ ਨਾਲ ਦੇਖ ਕੇ ਉਹਨਾਂ ਨੇ ਕਿਹਾ ਵੀ ਹੁਣ ਇਹਨੂੰ ਥੱਲੇ ਦੇ ਦੇ। ਮੈਂ ਆਪਣੀ ਸਿਸਟਰ ਕੋਲੇ ਇੱਥੇ 21 ਤਰੀਕ ਨੂੰ ਮਿਲਣ ਵਾਸਤੇ ਆਈ ਸੀ। ਸ਼ਾਮ ਨੂੰ ਅਸੀਂ ਡਿਨਰ ਕਰਕੇ ਤੇ ਮਾਰਕੀਟ ਜਾ ਰਹੇ ਸੀ ਆਈਸਕ੍ਰੀਮ ਵਗੈਰਾ ਲੈਣ, ਤੇ ਰਸਤੇ 'ਚ ਜਦੋਂ ਅਸੀਂ ਗਾਂਧੀ ਟਾਇਰਾਂ ਵਾਲੇ ਕੋਲੇ ਪਹੁੰਚੇ, ਉੱਥੇ ਮੇਰੀ ਨੂੰਹ ਦੀ ਕਾਰ ਖੜੀ ਸੀ। ਮੈਂ ਕਿਹਾ ਵੀ ਇਹਦੀ ਕਾਰ ਇੱਥੇ ਰਾਤ ਨੂੰ ਕਿਵੇਂ ਖੜੀ ਹੈ? ਅਸੀਂ ਦੇਖਣ ਲੱਗ ਗਏ। ਅਸੀਂ 2-3 ਮਿੰਟ ਦੇਖੀ ਵੀ ਹੈ। ਉਹ ਇੰਨੇ ਨੂੰ 2-3 ਮਿੰਟਾਂ ਬਾਅਦ ਜੀ ਮੇਰੀ ਨੂੰਹ ਗਲੈਂਜਾ ਕਾਰ 'ਚੋਂ ਉਤਰੀ ਤੇ ਆਪਦੀ ਕਾਰ 'ਚ ਬੈਠਣ ਲੱਗੀ। ਜਦੋਂ ਬੈਠਣ ਲੱਗੇ ਤੇ ਅਸੀਂ ਦੇਖ ਲਿਆ, ਉਹਨਾਂ ਨੇ ਇੱਕੇ ਦਮ ਜੀ ਕਾਰਾਂ ਭਜਾਈਆਂ। ਪਹਿਲਾਂ ਮੁੰਡੇ ਨੇ ਕਾਰ, ਉਹ ਮੁੰਡਾ ਹੈਗਾ ਹਰਕਰਨ ਸਿੰਘ ਢਿੱਲੋਂ ਮਲੋਟ ਦਾ, ਤੇ ਉਹ ਜਦੋਂ ਉਹਨਾਂ ਨੇ ਕਾਰ ਭਜਾਈ ਤੇ ਉਹ ਮਗਰੇ ਉਹਨੇ ਕਾਰ ਭਜਾ ਲਈ। ਉਹ ਥੋੜੀ ਦੂਰ ਜਾ ਕੇ ਜੀ ਉਹਨੇ 10 ਕੁ ਕਰਮਾਂ ਜਾ ਕੇ ਉਹਨਾਂ ਨੇ ਕੋਈ ਡਿਸਕਸ ਕੀਤੀ। ਉਹਨੇ ਜੀ ਮੈਨੂੰ ਦੁਬਾਰਾ ਆ ਕੇ ਚੱਕਰ ਕੱਟ ਕੇ ਤੇ ਗਾਂਧੀ ਟਾਇਰਾਂ ਵਾਲੇ ਕੋਲੇ ਮੈਨੂੰ ਉੱਥੇ ਖੜੇ ਸੀ, ਅਸੀਂ ਚੱਲਣ ਲੱਗੇ ਸੀ, ਤੇ ਇੰਨੇ ਨੂੰ ਆ ਕੇ ਉਹਨੇ ਮੇਰੇ ਜੀ ਉੱਤੇ ਕਾਰ ਮਾਰਨ ਦੀ ਕੋਸ਼ਿਸ਼ ਕੀਤੀ, ਮੈਨੂੰ ਮਾਰਨ ਦੀਆਂ ਧਮਕੀਆਂ ਵੀ ਦਿੱਤੀਆਂ, ਮੇਰੇ ਨਾਲ ਕਾਰ ਅਟੈਚ ਵੀ ਕੀਤੀ, ਕਿਉਂਕਿ ਮੈਨੂੰ ਉੱਥੇ ਕੋਈ ਆਦਮੀ ਖੜਾ ਸੀ, ਉਹਨੇ ਬਚਾ ਲਿਆ ਵੀ ਮਾਤਾ ਜੀ ਵੀ ਤੁਹਾਡੇ ਸੱਟ ਮਾਰਨਗੇ। ਉਹਨਾਂ ਨੇ ਮੈਨੂੰ ਪਿੱਛੇ ਕਰ ਲਿਆ। ਇੰਨੇ ਨੂੰ ਉਹਨੇ ਮੈਨੂੰ ਤਿੰਨ ਚਾਰ ਗੇੜੇ ਦੇ ਦੇ ਕੇ ਗਾਲਾਂ ਦੇਈ ਗਿਆ, ਮਾਰਨ ਦੀਆਂ ਧਮਕੀਆਂ ਦੇਈ ਗਿਆ। ਮੇਰੀ ਨੂੰਹ 2021, 23, 22 ਤਰੀਕ ਤੋਂ ਇਹ ਅਲੱਗ ਰਹਿ ਰਹੀ ਹੈ ਜੀ ਸਾਡੇ ਤੋਂ। ਅਸੀਂ ਬਠਿੰਡੇ ਰਹਿ ਰਹੇ ਹਾਂ, ਉਹ ਪਿੰਡ ਬੀੜ ਬਹਿਮਣ ਰਹਿੰਦੀ ਹੈ ਜੀ। ਤੇ ਉਦੋਂ ਵਿੱਚ ਦੀ ਇਹਨੇ ਮੇਰੀ ਨੂੰਹ ਨੇ 2 ਜੂਨ 2022 ਨੂੰ ਮੇਰੇ ਬੇਟੇ ਨਾਲ ਲੜ ਕੇ ਆਪਦੀ ਮਾਰਨ ਦੀ ਧਮਕੀ ਦਿੱਤੀ ਵੀ ਮੈਂ ਮਰ ਜੂੰਗੀ, ਤੁਹਾਨੂੰ ਐਂ ਕਰ ਦੂੰ, ਤੁਹਾਨੂੰ ਐਂ ਕਰ ਦੂੰ। ਉਹਦੀ ਵਜ੍ਹਾ ਨਾਲ ਮੇਰੇ ਬੇਟਾ ਡਿਪਰੈਸ਼ਨ 'ਚ ਆਇਆ, ਉਹ ਬਹੁਤ ਬਿਮਾਰ ਹੈ ਜੀ, ਉਹਨੂੰ ਲੀਵਰ ਦੀ ਪ੍ਰੋਬਲਮ ਹੋ ਗਈ, ਉਹ ਬੈੱਡ ਰੈਸਟ ਤੇ ਹੈ। 3 ਸਾਲਾਂ ਤੋਂ ਇਕੱਲੀ ਰਹਿ ਰਹੀ ਹੈ। ਇਹ ਹਰਕਰਨ ਸਿੰਘ ਸਾਡੇ ਘਰੇ ਵੀ ਜਾਂਦਾ ਸੀ। ਅਸੀਂ ਸ਼ਰੀਫੀ ਦੀ ਤੌਰ ਤੇ ਵੀ ਕਿਤੇ ਸੁਲਝ ਜੂਗਾ, ਕਿਤੇ ਸੁਲਝ ਜੂ, ਪਰ ਉਹਨੇ ਨਹੀਂ ਹਰਕਤ ਛੱਡੀ। ਹੁਣ ਸਾਨੂੰ ਮਾਰਨ ਤੇ ਆ ਗਏ ਜੀ। ਇਹ ਵਕੀਲ ਹੈ ਜੀ, ਵਕਾਲਤ ਦੀ ਇਹਨੇ ਇੱਥੇ ਮਲੋਟ ਵਕੀਲ ਹੈ ਜੀ, ਮੁਕਤਸਰ ਬਹਿੰਦਾ ਹੈ। ਤੇ ਇਹਨੇ ਮੈਨੂੰ ਧਮਕੀਆਂ ਵੀ ਦਿੱਤੀਆਂ ਵੀ ਆਪਦੀ ਵਕਾਲਤ ਦੀ ਧੌਂਸ ਦਿਖਾਈ ਹੈ ਵੀ ਮੈਂ ਵਕੀਲ ਹਾਂ, ਮੈਂ ਮਾਰ ਦੂੰ, ਮੇਰਾ ਤੂੰ ਕੀ ਵਿਗਾੜ ਲੇਂਗੀ। ਤੇ ਵੀ ਉਹ ਤੋਂ ਬਾਅਦ ਅਸੀਂ ਜੀ ਰਾਤ ਨੂੰ ਉੱਥੋਂ ਬਚ ਗਏ। ਅਸੀਂ ਬਚ ਕੇ ਮੈਂ ਥਾਣੇ ਚਲੀ ਗਈ। ਥਾਣੇ ਜਾ ਕੇ ਮੈਂ ਰਿਪੋਰਟ ਲਿਖਾਈ ਵੀ ਐਂ ਕਰਕੇ ਸਾਨੂੰ ਮਾਰਨ ਪੈ ਗਿਆ। ਚਲੋ ਜੀ, ਅਸੀਂ ਰਿਪੋਰਟ ਵਗੈਰਾ ਸਾਰੀ ਲਿਖਾ ਕੇ ਅਸੀਂ ਘਰੇ ਆ ਗਏ। ਘਰੇ ਆ ਕੇ ਜਦੋਂ ਅਸੀਂ ਦੁਬਾਰਾ ਬਠਿੰਡੇ ਨੂੰ ਜਾਣ ਲੱਗੇ, ਸਾਡੇ ਫੇਰ ਗੱਡੀਆਂ ਮਗਰ ਲਾ ਕੇ ਇਹਨੇ ਸਾਡਾ ਐਕਸੀਡੈਂਟ ਕਰਨ ਦੀ ਫੇਰ ਕੋਸ਼ਿਸ਼ ਕੀਤੀ। ਫਿਰ ਵੀ ਅਸੀਂ ਬਹੁਤ ਬਚ ਬਚਾ ਕਰਾ ਕੇ ਤੇ ਸਾਡੇ ਮਗਰ ਕਿਸੇ ਨੇ ਹੋਰ ਕਾਰ ਦੀ ਬਚਾ ਕੇ ਸਾਨੂੰ ਤੇ ਫੇਰ ਥਾਣੇ ਭੇਜਿਆ। ਅਸੀਂ ਦੁਬਾਰਾ ਧਰਮਪਾਲ ਸਿੰਘ ਮੁੰਸ਼ੀ ਨੂੰ ਜਾ ਕੇ ਦੁਬਾਰਾ ਰਿਪੋਰਟ ਦਿੱਤੀ।
ਉਸ 'ਤੇ ਜਸਵੀਰ ਕੌਰ ਸੀ ਇੱਕ ਲੇਡੀਜ਼, 60 ਸਾਲ ਦੀ ਬਜ਼ੁਰਗ ਲੇਡੀਜ਼ ਹੈ। ਉਹਦੇ ਨਾਲ ਸੀ ਇੱਕ ਉਹਦੀ ਸਿਸਟਰ ਦੀ ਲੜਕੀ ਸੀਗੀ, ਉਹ ਵੀ ਐਡਵੋਕੇਟ ਹੈਗੇ, ਗੁਰਪਨੀਤ ਕੌਰ। ਉਹ ਦੋਨੇ 21 ਤਰੀਕ ਦੀ ਗੱਲ ਹੈਗੀ ਹੈ। 21 ਤਰੀਕ ਨੂੰ ਸ਼ਾਮ ਰਾਤ ਨੂੰ ਕਰੀਬ 9:30 ਪੌਣੇ 10 ਵਜੇ ਦੀ ਗੱਲ ਹੈਗੀ ਹੈ। ਉਹ ਉੱਥੇ ਖੜ੍ਹੇ ਸੀਗੇ। ਤਾਂ ਉਹਨਾਂ ਨੂੰ ਉਹਨਾਂ ਦੀ ਜਿਹੜੀ ਜਸਵੀਰ ਕੌਰ ਹੈਗੀ ਹੈ, ਉਹਨਾਂ ਨੂੰ ਉਹਨਾਂ ਦੀ ਬਹੂ ਦਿਖ ਜਾਂਦੀ ਹੈਗੀ ਹੈ, ਜਿਹੜੀ ਹਰਮਨ, ਜਿਹਦਾ ਨਾਮ ਹਰਮਨਦੀਪ ਕੌਰ ਹੈਗਾ। ਉਸ ਤੋਂ ਬਾਅਦ ਹਰਮਨਦੀਪ ਕੌਰ ਇੱਕ ਵਕੀਲ ਸਾਹਿਬ ਵੀ ਹੈਗੇ ਆ ਹਰਕਰਨਦੀਪ ਸਿੰਘ, ਉਹਨਾਂ ਨਾਲ ਉਹਨਾਂ ਦੀ ਗੱਡੀ ਤੋਂ ਉਤਰਦੀ ਹੈਗੀ ਹੈ। ਅਤੇ ਜਦੋਂ ਆਪਣੀ ਇਹ ਸਾਰਾ ਵਾਕਿਆ ਹੈਗਾ, ਉਹਦੀ ਜਿਹੜੀ ਸੱਸ ਹੈਗੀ ਜਸਵੀਰ ਕੌਰ ਅਤੇ ਐਡਵੋਕੇਟ ਗੁਰਪਨੀਤ ਕੌਰ ਦੇਖ ਲੈਂਦੇ ਆ ਅਤੇ ਉਹ ਜਾ ਕੇ ਜਿਹੜੀ ਉਹਨਾਂ ਦੀ ਬਹੂ ਹੈਗੀ ਹੈ ਹਰਮਨਦੀਪ ਨੂੰ ਕਹਿੰਦੇ ਵੀ ਹੈ ਅਤੇ ਇਸ 'ਤੇ ਉਹਨਾਂ ਦੀ ਕਹਾ ਸੁਣੀ ਹੋ ਜਾਂਦੀ ਹੈ। ਹਰਮਨਦੀਪ ਫਿਰ ਉਸ ਜਿਹੜੇ ਲੜਕੇ ਨੂੰ ਵਕੀਲ ਸਾਹਿਬ ਹੈ ਹਰਕਰਨ ਨੂੰ ਫੋਨ ਕਰ ਲੈਂਦੀ ਹੈ। ਫਿਰ ਉਹ ਹਰਕਰਨ ਆਪਣੀ ਗੱਡੀ ਘੁਮਾ ਕੇ ਲੈ ਕੇ ਆਉਂਦਾ ਅਤੇ ਉੱਪਰ ਚੜ੍ਹਾਉਣ ਦੀ ਕੋਸ਼ਿਸ਼ ਕਰਦਾ। ਜੋ ਸਾਰਾ ਵਾਕਿਆ CCTV ਵਿੱਚ ਵੀ ਕਵਰ ਹੋ ਚੁੱਕਿਆ ਹੈਗਾ, ਜੋ ਆਪਣੇ ਸਾਰਿਆਂ ਦੇ ਸਾਹਮਣੇ ਹੈਗਾ, ਜਿਸ 'ਤੇ ਇਹਨਾਂ ਦੇ ਬਿਆਨ ਲਿਖ ਕੇ 307 ਜੋ ਇਹਨਾਂ ਨੇ ਉਹਦੇ ਉੱਪਰ ਗੱਡੀ ਚੜ੍ਹਾਉਣ ਦੀ ਕੋਸ਼ਿਸ਼ ਕਰੀ ਹੈਗੀ ਹੈ, ਅਟੈਂਪਟ ਦਾ ਪਰਚਾ ਦਰਜ ਕਰਿਆ ਹੈਗਾ ਬਾਠ।
ਪੁਲਿਸ ਵੱਲੋਂ ਕੋਈ ਅਰੈਸਟ ਕਰਨ ਲਈ ਗ੍ਰਿਫਤਾਰ ਕਰਨ?
ਹਜੇ ਚੱਲ ਰਹੀ ਹੈਗੀ, ਇਸ ਦਾ ਕੋਈ ਅਰੈਸਟ ਨਹੀਂ ਹੋਇਆ ਹੈਗਾ। ਦੋ ਜਣਿਆਂ ਦੇ ਪਰਚਾ ਦਰਜ ਹੈ, ਉਹਦੀ ਬਹੂ ਹਰਮਨਦੀਪ ਤੇ ਜੋ ਐਡਵੋਕੇਟ ਸਾਹਿਬ ਹੈਗੇ ਆਪਣੇ ਹਰਕਰਨ ਦੇ।